ਆਪਾਂ ਕਰੀਬ ਕਰੀਬ ਤੇਈ ਬੂਟੇ ਲੈ ਕੇ ਆਏ ਆ ਜੀ, ਤੇ ਆਪਾਂ ਉਹ ਸਾਰੇ ਹੀ ਲਾਏ ਨੇ। ਐਂਡ ਉਹਦੇ ਚ ਨਿੰਮ, ਮੈਂਗੋ ਐਂਡ ਪੀਪਲ, ਅਮਲਤਾਸ, ਕਨੇਰ ਆਲਮੋਸਟ ਸਾਰੇ ਹੀ ਲੈ ਕੇ ਆਏ, ਇਵਨ ਸ਼ੀਸ਼ਮ ਐਂਡ ਆਲ ਸਾਰੇ ਹੀ ਹੈਗੇ ਨੇ ਸਾਡੇ ਕੋਲ। ਕੈਂਸਰ ਲਈ ਆਪਾਂ ਪਹਿਲਾ ਇਨੀਸ਼ੀਏਟਿਵ ਚੱਕਿਆ ਵੀ ਸਾਨੂੰ ਹੈਗਾ ਕਿ ਵੀ ਥੋੜੀ ਲੋਕਾਂ 'ਚ ਇਹਦੇ ਬਾਰੇ ਅਵੇਅਰਨੈਸ ਵਧੇ, ਕਿਉਂਕਿ ਪਤਾ ਸਾਰਿਆਂ ਨੂੰ ਹੈਗਾ ਪਰ ਕੋਈ ਗੱਲ ਨਹੀਂ ਕਰਦਾ ਇਸ ਬਾਰੇ।
ਮੇਰੀ ਮਾਂ ਦੇ ਨਾਮ ਤੇ ਬੂਟਾ ਹੈ, ਕੋਈ ਕਹਿ ਰਿਹਾ ਮੇਰੇ ਬੱਚੇ ਦੇ ਨਾਮ ਤੇ ਬੂਟਾ ਹੈ। ਤਾਂ ਮੈਨੂੰ ਉਮੀਦ ਹੈਗੀ ਵੀ ਜਿਹੜੇ ਆਪਣੇ ਨਾਮਾਂ ਦੇ ਨਾਲ ਪੌਦੇ ਲਗਾ ਰਹੇ ਨੇ ਤਾਂ ਇਹਨਾਂ ਦਾ ਖਿਆਲ ਵੀ ਰੱਖਣਗੇ। ਜਿਹੜੀ ਖਾਲੀ ਹੈ ਜਿੱਥੇ ਆਪਾਂ ਦਰਖਤ ਲਾ ਸਕਦੇ ਹਾਂ, ਇਸ ਕਰਕੇ ਆਪਾਂ ਨੇ ਇਹ ਜਗ੍ਹਾ ਚੁਣੀ ਹੈਗੀ ਵੀ ਚਲੋ ਇੱਥੇ ਜਿਹੜਾ ਦਰਖਤਾਂ ਦਾ ਧਿਆਨ ਵੀ ਰੱਖ ਹੋ ਜਾਊਗਾ, ਕਿਉਂਕਿ ਇੱਥੇ ਪਹਿਲਾਂ ਹੀ ਸਰਕਾਰ ਵੱਲੋਂ ਵੀ ਇੱਥੇ ਜਿਹੜੇ ਬੰਦੇ ਰੱਖੇ ਹੋਏ ਨੇ ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋਈ ਹੈਗੀ। ਬਾਕੀ
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਤੁਹਾਡੀ ਜਿਹੜੀ ਇਹ ਨੀਲ ਵਰਸ ਫਾਊਂਡੇਸ਼ਨ ਹੈ, ਇਹਦੇ ਵੱਲੋਂ ਤੁਸੀਂ ਅੱਜ ਬੂਟੇ ਲਗਾਏ ਨੇ ਬੋਗਨਵਿਲੀਆ ਇੱਥੇ ਜਿਹੜਾ, ਇਹ- ਇਹਦੇ ਬਾਰੇ ਦੱਸੋ ਕਿੰਨੇ ਬੂਟੇ ਲਗਾਏ ਨੇ?
ਆਪਾਂ ਕਰੀਬ ਕਰੀਬ ਤੇਈ ਬੂਟੇ ਲੈ ਕੇ ਆਏ ਆ ਜੀ, ਤੇ ਆਪਾਂ ਉਹ ਸਾਰੇ ਹੀ ਲਾਏ ਨੇ। ਐਂਡ ਉਹਦੇ ਚ ਨਿੰਮ, ਮੈਂਗੋ ਐਂਡ ਪੀਪਲ, ਅਮਲਤਾਸ, ਕਨੇਰ ਆਲਮੋਸਟ ਸਾਰੇ ਹੀ ਲੈ ਕੇ ਆਏ, ਇਵਨ ਸ਼ੀਸ਼ਮ ਐਂਡ ਆਲ ਸਾਰੇ ਹੀ ਹੈਗੇ ਨੇ ਸਾਡੇ ਕੋਲ। ਆਪਾਂ ਸਾਰੇ ਹੀ ਲੈ ਕੇ ਆਏ। ਉਹ ਜਿਹੜੇ ਦਰਖਤ ਅੱਗੇ ਨੂੰ ਵੱਡੇ ਹੋ ਕੇ ਕੁਝ ਵਧੀਆ ਹੀ ਦੇਣਗੇ। Not even ਆਪਾਂ ਸਿਰਫ ਫਲਾਵਰਸ ਨਹੀਂ ਲੈ ਕੇ ਆਏ, ਸਾਡੇ ਕੋਲ ਟਰੀਜ਼ ਨੇ।
ਕੁਛ ਕੀ ਹੁੰਦਾ ਜੀ, ਆਮ ਤੌਰ ਤੇ ਜਿਹੜੀਆਂ ਐਨ ਜੀ ਓਜ਼ ਬੂਟੇ ਲਾਉਂਦੀਆਂ, ਐਨਵਾਇਰਮੈਂਟ ਬਾਰੇ ਕੰਮ ਕਰਦੀਆਂ ਨੇ, ਉਹ ਬੂਟੇ ਲੱਗ ਜਾਂਦੇ ਨੇ, ਮੁੜ ਕੇ ਉਹਨਾਂ ਦੀ ਕੇਅਰ ਕੋਈ ਨਹੀਂ ਕਰਦਾ। ਤੁਸੀਂ ਕੇਅਰ ਕਰੋਗੇ ਇਹਨਾਂ ਦੀ ਵਾਪਸ?
ਜੀ। ਬਿਲਕੁਲ ਜੀ, ਬਿਲਕੁਲ ਕਰਾਂਗੇ। ਅੱਜ ਪਹਿਲਾਂ ਤੇ ਆਪਾਂ ਮਾਲੀ ਭਈਆ ਨੂੰ ਮੈਂ thank you ਕੀਤਾ ਹੈ। ਮੈਂ ਉਹਨਾਂ ਨੂੰ ਵੀ ਪੂਰੀ ਉਹਨਾਂ ਨਾਲ ਪੂਰੀ ਗੱਲਬਾਤ ਹੈਗੀ ਮੇਰੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਆਂਦੀ ਜਾਂਦੀ ਰਹਾਂਗੀ ਤੇ ਤੁਸੀਂ ਪਲੀਜ਼ ਟੇਕ ਕੇਅਰ ਕਰਨੀ, ਕਿਉਂਕਿ ਆਈ ਨੋ ਕਿ ਇਹ ਲਾਣਾ ਬਹੁਤ ਆਸਾਨ ਹੈ ਪਰ ਉਹਦੀ ਟੇਕ ਕੇਅਰ ਕਰਨੀ ਬਹੁਤ ਹੀ ਜ਼ਿਆਦਾ ਡਿਫਿਕਲਟ ਹੈ।
ਨਹੀਂ ਨਹੀਂ, ਇੱਥੇ ਤਾਂ ਫਿਰ ਵੀ ਟੇਕ ਕੇਅਰ ਹੋ ਜਾਏਗੀ ਕਿਉਂਕਿ ਇੱਥੇ ਆਲਰੇਡੀ ਬੰਦੇ ਹੈਗੇ ਨੇ ਨਾ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਹੋਰ ਕੀ ਕੰਮ ਕਰੀਏ ਤੁਹਾਡੀ ਫਾਊਂਡੇਸ਼ਨ ਇਹ ਬ੍ਰੈਸਟ ਕੈਂਸਰ ਵਾਸਤੇ?
ਆਪਾਂ ਜੀ ਬ੍ਰੈਸਟ ਕੈਂਸਰ ਲਈ ਆਪਾਂ ਪਹਿਲਾ ਇਨੀਸ਼ੀਏਟਿਵ ਚੱਕਿਆ ਵੀ ਸਾਨੂੰ ਹੈਗਾ ਕਿ ਵੀ ਥੋੜੀ ਲੋਕਾਂ 'ਚ ਇਹਦੇ ਬਾਰੇ ਅਵੇਅਰਨੈਸ ਵਧੇ, ਕਿਉਂਕਿ ਪਤਾ ਸਾਰਿਆਂ ਨੂੰ ਹੈਗਾ ਪਰ ਕੋਈ ਗੱਲ ਨਹੀਂ ਕਰਦਾ ਇਸ ਬਾਰੇ। I don't know, ਲੋਕੀ ਥੋੜਾ ਸ਼ਾਈ ਫੀਲ ਕਰਦੇ ਨੇ, ਬਟ ਮੇਰੇ ਹਿਸਾਬ ਨਾਲ ਲੋਕਾਂ ਨੂੰ ਅੱਗੇ ਆ ਕੇ ਇਸ ਕਾਜ਼ ਬਾਰੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਇਨਕਰੀਜ਼ ਹੋ ਰਿਹਾ ਡੇ ਬਾਏ ਡੇ। ਤੇ ਆਪਾਂ ਬਾਕੀ ਅੰਡਰ ਪ੍ਰਿਵਿਲੇਜ ਲਈ ਕੰਮ ਕਰਦੇ ਹਾਂ, ਜਿੰਨੇ ਵੀ ਤੁਸੀਂ ਲਾ ਲਓ ਬੱਚੇ ਨੇ ਗਰੀਬ ਜਿਹੜੇ ਪੜ੍ਹ ਨਹੀਂ ਸਕਦੇ ਜਾਂ ਬਜ਼ੁਰਗ ਨੇ ਜਿਹੜੇ ਸੜਕਾਂ ਤੇ ਬੈਠੇ ਆ, ਤੇ ਸਾਡੇ ਤੋਂ ਜਿੰਨਾ ਬਣ ਸਕਦਾ ਆਪਾਂ ਉਨਾ ਮੈਕਸਿਮਮ ਕਰਦੇ ਹਾਂ, ਜਿੰਨਾ ਵੀ ਆਪਾਂ ਕਰ ਸਕਦੇ ਹਾਂ।
ਗੁਰਜੀਤ, ਦੱਸੋ ਇਹਦੇ ਬਾਰੇ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ ਅੱਜ।
ਦੇਖੋ, ਇਹ ਨੀਲਵਰਸ ਫਾਊਂਡੇਸ਼ਨ ਵਾਲਿਆਂ ਕੰਨੀ ਤੇ ਜੀ ਅੱਜ ਸਾਰੇ ਜਣੇ ਇਕੱਠੇ ਹੋਏ ਹੈਗੇ। ਹਰ ਜਿਵੇਂ ਆਪਾਂ ਕਹਿੰਦੇ ਹੈਗੇ ਵੀ ਮੈਂ ਆਪਣੀ ਮਾਂ ਦੇ ਨਾਮ ਦਾ ਬੂਟਾ ਲਾਇਆ, ਕਿਸੇ ਨੇ ਆਪਣੇ ਬੱਚੇ ਦੇ ਨਾਮ ਦਾ ਬੂਟਾ ਲਾਇਆਗਾ, ਇਸ ਤਰ੍ਹਾਂ ਹੀ ਜਿੰਨੇ ਵੀ ਸਾਡੇ ਇੱਥੇ ਤੁਸੀਂ ਦੇਖ ਰਹੇ ਹੋ ਪਿੱਛੇ ਨਾਲ ਖੜੇ ਹੈਗੇ, ਜਿੰਨੇ ਵੀ ਪਰਿਵਾਰ ਆਏ ਹੈਗੇ ਆ, ਇੱਥੇ ਹਰ ਇੱਕ ਪਰਿਵਾਰ ਅਲੱਗ-ਅਲੱਗ ਬੂਟਾ ਲਗਾ ਰਿਹਾ ਹੈਗਾ।
ਕੋਈ ਕਹਿ ਰਿਹਾ ਵੀ ਇਹ ਮੇਰੀ ਮਾਂ ਦੇ ਨਾਮ ਤੇ ਬੂਟਾ ਹੈ, ਕੋਈ ਕਹਿ ਰਿਹਾ ਮੇਰੇ ਬੱਚੇ ਦੇ ਨਾਮ ਤੇ ਬੂਟਾ ਹੈ। ਤਾਂ ਮੈਨੂੰ ਉਮੀਦ ਹੈਗੀ ਵੀ ਜਿਹੜੇ ਆਪਣੇ ਨਾਮਾਂ ਦੇ ਨਾਲ ਪੌਦੇ ਲਗਾ ਰਹੇ ਨੇ ਤਾਂ ਇਹਨਾਂ ਦਾ ਖਿਆਲ ਵੀ ਰੱਖਣਗੇ ਆਪਣੇ ਬੱਚਿਆਂ ਮਾਵਾਂ ਵਾਂਗ।
ਬਿਲਕੁਲ ਠੀਕ ਹੈ। ਮੋਹਾਲੀ ਵਿੱਚ ਜਿਹੜਾ ਇਸ ਟਾਈਮ ਪ੍ਰਦੂਸ਼ਣ ਵੱਧਦਾ ਜਾ ਰਿਹਾ ਹੈ, ਦਰਖਤ ਕਈ ਥਾਵਾਂ ਤੇ ਮਿਸਿੰਗ ਨੇ।
ਬਿਲਕੁਲ ਜੀ।
ਵੈਸੇ ਤਾਂ ਮਿਊਨਿਸਪਲ ਕੌਂਸਲ ਉਪਰਾਲੇ ਕਰਦੀ ਹੈ, ਕਈ ਥਾਵਾਂ ਤੇ ਦਰਖਤ ਬਹੁਤ ਜ਼ਿਆਦਾ ਉੱਚੇ ਹੋ ਚੁੱਕੇ ਨੇ, ਕਈ ਥਾਵਾਂ ਤੇ ਦਰਖਤ ਸੁੱਕ ਗਏ ਨੇ। ਤੇ ਕੀ ਕਹਿੰਦੇ ਹੋ ਤੁਸੀਂ?
ਉਹਨਾਂ ਉਹਨਾਂ ਚੀਜ਼ਾਂ ਨੂੰ ਇਹ ਦੇਖਦੇ ਹੋਏ ਆਪਾਂ ਉਰੇ ਪਹਿਲਾਂ ਦੇਖਿਆ ਵੀ ਇੱਥੇ ਕਿੰਨੀ ਕੁ ਜਗ੍ਹਾ ਆਪਾਂ ਨੂੰ ਪਤਾ ਗਾ ਵੀ ਜਿਹੜੀ ਖਾਲੀ ਹੈ, ਜਿੱਥੇ ਆਪਾਂ ਦਰਖਤ ਲਾ ਸਕਦੇ ਹਾਂ। ਇਸ ਕਰਕੇ ਆਪਾਂ ਨੇ ਇਹ ਜਗ੍ਹਾ ਚੁਣੀ ਹੈਗੀ ਵੀ ਚਲੋ ਇੱਥੇ ਜਿਹੜਾ ਦਰਖਤਾਂ ਦਾ ਧਿਆਨ ਵੀ ਰੱਖ ਹੋ ਜਾਊਗਾ, ਕਿਉਂਕਿ ਇੱਥੇ ਪਹਿਲਾਂ ਹੀ ਸਰਕਾਰ ਵੱਲੋਂ ਵੀ ਇੱਥੇ ਜਿਹੜੇ ਬੰਦੇ ਰੱਖੇ ਹੋਏ ਨੇ ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋਈ ਹੈਗੀ। ਬਾਕੀ ਅਸੀਂ ਖੁਦ ਵੀ ਆ ਕੇ ਇਹਨਾਂ ਨੂੰ ਦੇਖਾਂਗੇ, ਕਿਉਂਕਿ ਅਸੀਂ ਇਹ ਸੋਚਿਆ ਗਾ ਵੀ ਯਾਰ ਪੌਦਾ ਤਾਂ ਮੈਂ ਚਲੋ ਲਾ ਗਿਆ ਹੈ ਨਾ, ਆਪਣੀ ਫੋਟੋ ਵੀ ਖਿਚਾ ਜੂੰਗਾ, ਪਤਾ ਵੀ ਲੱਗ ਜੂਗਾ ਵੀ ਗੁਰਜੀਤ ਬਹੁਤ ਵਧੀਆ ਕੰਮ ਕਰ ਰਿਹਾ ਜੀ, ਪੌਦੇ ਲਾ ਗਿਆ। ਪਰ ਮੈਨੂੰ ਇਹ ਵੀ ਇਹ ਇਕੱਲਾ ਅਸੀਂ ਇਹ ਉਮੀਦ ਨਹੀਂ ਰੱਖਣੀ ਹੈਗੀ ਵੀ ਪੌਦੇ ਲਾ ਦੇ ਤੇ ਲੋਕਾਂ ਨੂੰ ਲੱਗੇ ਵੀ ਸੇਵਾ ਕਰ ਰਿਹਾ। ਅਸੀਂ ਇਹ ਵੀ ਦੇਖਣਾ ਗਾ ਵੀ ਪੌਦਾ ਪਲ ਵੀ ਰਿਹਾ ਕਿ ਨਹੀਂ ਪਲ ਰਿਹਾ, ਵੀ ਉਹਨੂੰ ਕੋਈ ਪਾਣੀ ਦੀ ਕਿਸੇ ਚੀਜ਼ ਦੀ ਕਮੀ ਤਾਂ ਨਹੀਂ ਆ ਰਹੀ, ਵੀ ਆਪਾਂ ਉਹ ਵੀ ਟਾਈਮ ਨਾਲ ਆ ਕੇ ਉਹਨੂੰ ਦਿੰਦੇ ਰਹੀਏ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।